ਹਾਂਜੀ, ਆਪਾਂ ਆਏ ਆ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਕੱਟ ਪੀਸ। ਕੱਟ ਪੀਸ ਰਹਿਣਗੇ ਜੀ ਏਕੇ ਟੈਕਸ ਔਡੀ ਦੇ। ਔਡੀ ਦਾ ਸਟੱਫ ਰਹੂਗਾ ਜੀ ਸਾਰਾ। ਇਸ ਦੇ ਵਿੱਚ ਕੱਟ ਹੈ ਜਿਹੜੀ ਉਹ ਵੱਧ ਵੀ ਹੋ ਸਕਦੀ ਹੈ, ਘੱਟ ਵੀ ਹੋ ਸਕਦੀ ਹੈ, ਬਟ ਪੂਰਾ ਸੂਟ ਤੁਹਾਡਾ ਵਧੀਆ ਬਣੂਗਾ ਜੀ। ਆਹ ਦੇਖੋ, ਤੁਹਾਨੂੰ ਆਪਾਂ ਇਹਦੇ ਵਿੱਚ ਕਲਰ ਵਗੈਰਾ ਦਿਖਾਉਂਦੇ ਹਾਂ, ਡਿਜ਼ਾਈਨ ਦਿਖਾਉਂਦੇ ਹਾਂ। ਇਸ ਤਰ੍ਹਾਂ ਮਿਲੂਗਾ ਜੀ। ਜਿਨ੍ਹਾਂ ਨੇ ਵੇਚਣ ਵਾਸਤੇ ਲੈਣਾ, ਉਹਨਾਂ ਨੂੰ ਇਸ ਤਰ੍ਹਾਂ ਬਣਿਆ ਬਣਾਇਆ ਮਿਲੂਗਾ ਜੀ। 50 ਕਿਲੋ ਦਾ ਤੁਸੀਂ ਪਾਰਸਲ ਵੀ ਲੈ ਸਕਦੇ ਹੋ ਆਪਣੇ ਕੋਲ। ਆਹ ਦੇਖੋ ਜੀ, ਦਿਖਾਇਓ ਪੁਨੀਤ ਮਾੜਾ ਜਿਹਾ। ਹਾਂਜੀ, ਆਹ ਦੇਖੋ ਜੀ, ਸਟੱਫ ਦੇਖੋ, ਔਡੀ ਹੈਗਾ, ਏਕੇ ਟੈਕਸ ਦਾ ਸਟੱਫ ਹੈ ਜੀ ਸਾਰਾ, ਔਡੀ ਰਹੂਗਾ। ਦੇਖੋ, ਇਹਦੇ ਵਿੱਚ ਐ ਨਹੀਂ ਹੈਗਾਗਾ ਕਿ ਵੀ ਆਹ ਗ੍ਰੀਨ ਕਲਰ ਹੈ। ਹੁਣ ਆਪਾਂ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਇੱਧਰ, ਆਹ ਇੱਥੇ ਫੋਕਸ ਕਰੋ ਪੁਨੀਤ। ਹਾਂਜੀ, ਆਹ ਗ੍ਰੀਨ ਕਲਰ ਹੈਗਾਗਾ, ਮਹਿੰਦੀ ਗ੍ਰੀਨ ਕਲਰ। ਇਹਦੇ ਵਿੱਚ ਐ ਨਹੀਂ ਹੈਗਾ ਕਿ ਤੁਹਾਨੂੰ ਆਪਾਂ ਨੂੰ ਇੱਕੋ ਹੀ ਪੀਸ ਮਿਲੂਗਾ, ਨਹੀਂ ਜੀ। ਇਹਦੇ ਵਿੱਚ ਮਹਿੰਦੀ ਕਲਰ ਦੇ ਦੇਖੋ ਕਿੰਨੇ ਪੀਸ ਆ ਗਏ, ਹਨਾ? ਇਹ ਸਾਰੇ ਮਹਿੰਦੀ ਕਲਰ ਦੇ ਆ ਗਏ। ਨੈਕਸਟ ਮਸਟਰਡ ਕਲਰ ਆ ਗਿਆ ਜੀ, ਅੱਗੇ ਗ੍ਰੇ ਆ ਗਿਆ ਜੀ, ਅੱਗੇ ਬਲੈਕ ਆ ਗਿਆ, ਬਲੂ ਆ ਗਿਆ ਜੀ, ਰੈੱਡ ਆ ਗਿਆ ਔਰ ਰਾਮਾ ਗ੍ਰੀਨ ਆ ਗਿਆ ਜੀ, ਰਸਟ ਕਲਰ ਆ ਗਿਆ ਆ, ਫਿਰ ਦੁਬਾਰਾ ਮਸਟਰਡ ਆ ਗਿਆ, ਗ੍ਰੇ ਆ ਗਿਆ ਜੀ। ਆ ਸਾਰੇ ਇਸ ਤਰ੍ਹਾਂ ਕਲਰ ਨੇ ਨਾ ਜਿਹੜੇ ਉਹ ਅਲੱਗ-ਅਲੱਗ ਨੇ। ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਈਜ਼ੀਲੀ ਬਣ ਜਾਊਗਾ ਜੀ। ਇਸੇ ਤਰ੍ਹਾਂ ਹੀ ਅੱਗੇ ਆਪਣੇ ਕੋਲੇ ਆਹ ਡਿਜ਼ਾਈਨ ਆ ਗਿਆ ਜੀ। ਦੇਖੋ, ਆਹ ਪੂਰੀ ਹੈਗੇ ਸਾਰੇ ਸਾਰੇ ਜਿਹੜੇ ਸਾਰੇ ਇਸੇ ਕਲਰ ਦੇ ਨੇ। ਇਹਦੇ ਵਿੱਚ ਤੁਹਾਨੂੰ ਵਧੀਆ ਰੇਟ ਤੇ ਆਪਣੇ ਕੋਲੋਂ ਜਿਹੜੇ ਉਹ ਕੱਟ ਪੀਸ ਮਿਲ ਜਾਣਗੇ। ਜੇਕਰ ਤੁਸੀਂ ਆਪਣੇ ਲਈ ਘਰੇ ਬਣਾਉਣ ਲਈ ਲੈਣਾ ਤਾਂ ਵੀ ਤੁਸੀਂ ਆਪਣੇ ਤੋਂ ਲੈ ਸਕਦੇ ਹੋ ਜੀ। ਜੇਕਰ ਤੁਸੀਂ ਅੱਗੇ ਸੇਲ ਕਰਨ ਲਈ ਲੈਣਾ ਤਾਂ ਆਪਣੇ ਤੋਂ ਉਹ ਵੀ ਤੁਹਾਨੂੰ ਕੱਟ ਪੀਸ ਮਿਲ ਜਾਣਗੇ। ਆਹ ਦੇਖੋ ਜੀ, ਆਂਟੀਆਂ ਵਾਲੇ ਬਹੁਤ ਸੋਹਣਾ ਸਟੱਫ, ਸਾਰਿਆਂ ਨੂੰ ਪਤਾ ਜੀ ਔਡੀ ਕਿੰਨਾ ਵਧੀਆ ਡਿਜੀਟਲ ਪ੍ਰਿੰਟ ਵਾਲਾ ਸਟੱਫ ਹੁੰਦਾ ਜੀ। ਆਹ ਸੇਮ ਕਲਰ ਹੀ ਆ ਗਿਆ ਜੀ। ਇਸ ਕਰਕੇ ਤੁਹਾਨੂੰ ਇਸ ਦੇ ਵਿੱਚ ਜਿਹੜੇ ਆਹ ਉਹਦੇ ਨਾਲ ਦੀ ਆ ਗਿਆ ਜੀ, ਪਹਿਲੇ ਵਿੱਚ ਵੀ ਆਇਆ ਆਪਣੇ ਕੋਲੇ ਗ੍ਰੇ, ਆਫ ਵਾਈਟ ਤੇ ਇਸ ਦੇ ਵਿੱਚ ਆ ਗਿਆ ਮਹਿਰੂਨ ਕਲਰ ਜੀ। ਨੈਕਸਟ ਆਪਣੇ ਕੋਲੇ ਆ ਗਿਆ ਜੀ ਫਰੋਜੀ ਕਲਰ। ਫਰੋਜੀ ਕਲਰ ਦਾ ਡਿਜ਼ਾਈਨ ਆ ਗਿਆ। ਦੇਖੋ ਜੀ, ਇਸ ਤਰ੍ਹਾਂ ਤੁਹਾਨੂੰ ਇਹ ਮਿਲਣਗੇ ਜਿਨ੍ਹਾਂ ਨੇ ਵੀ ਲੈਣਾ। ਇਹਦੇ ਵਿੱਚ ਐ ਨਹੀਂ ਹੈਗਾ ਕਿ ਤੁਹਾਨੂੰ ਕੋਈ ਵੀ ਪੀਸ ਤੁਹਾਡੇ ਪੱਲੇ ਪੈ, ਮਤਲਬ ਕਿ ਵੇਸਟ ਜਾਊਗਾ। ਵੇਸਟ ਨਹੀਂ ਜਾਊਗਾ। ਕਿਉਂ ਨਹੀਂ ਵੇਸਟ ਜਾਊਗਾ? ਕਿਉਂਕਿ ਇਹਦੇ ਵਿੱਚ ਕੱਟ ਹੈ ਜਿਹੜੀ ਉਹ ਵੱਧ ਵੀ ਹੈਗੀ ਹੈ ਜੀ। ਕੱਟ ਇਹਦੇ ਵਿੱਚ ਵੱਧ ਵੀ ਹੈਗੀ ਹੈ, ਮਤਲਬ ਕਿ ਸੂਟ ਤੋਂ ਜ਼ਿਆਦਾ ਵੀ ਹੈਗੀ ਹੈ। ਤੁਸੀਂ ਉਸ ਨੂੰ ਆਪਣੇ ਅਕੋਰਡਿੰਗ ਵੇਚ ਸਕਦੇ ਹੋ ਜੀ। ਔਰ ਜਿਨ੍ਹਾਂ ਨੇ ਲੈਣੇ ਆ ਆਪਣੇ ਕੋਲੋਂ 2.5 ਮੀਟਰ 2.5 ਮੀਟਰ ਮੰਨ ਕੇ, ਹਨਾ, 2.5 ਮੀਟਰ 2.5 ਮੀਟਰ ਦੇ ਪੀਸ ਨੇ ਜਿਹੜੇ ਤੁਹਾਨੂੰ 5 ਮੀਟਰ ਦੇ ਦੋ ਪੀਸ 2.5 2.5 ਦੇ ਜਿਹੜੇ ਨੇ ਉਹ ਆਪਣੇ ਕੋਲੋਂ ਮਿਲਣਗੇ ਜੀ 230 ਰੁਪਏ ਦਾ। 230 ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਔਡੀ ਦਾ ਸੂਟ ਤੁਸੀਂ ਆਪਣੇ ਕੋਲੋਂ ਦੋ ਪੀਸਾਂ ਦੇ ਵਿੱਚ 200 200 ਤੁਹਾਨੂੰ ਮਿਲੇਗਾ, ਮਤਲਬ ਕਿ 2.5 ਮੀਟਰ 230 ਰੁਪਏ ਦਾ। ਤੁਸੀਂ 460 ਰੁਪਏ ਦਾ ਪੂਰਾ ਸੂਟ ਹੈ ਜਿਹੜਾ ਉਹ ਔਡੀ ਸਟੱਫ ਦੇ ਵਿੱਚ ਬਣਾ ਸਕਦੇ ਹੋ ਜੀ, ਓਨਲੀ ਰਾਣਾ ਫੈਸ਼ਨ ਬੁਟੀਕ ਤੋਂ। ਆਹ ਦੇਖੋ ਜੀ, ਅੱਗੇ ਆ ਗਿਆ ਆਪਣੇ ਕੋਲੇ ਆਹ ਵਾਲਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਇਸ ਦੇ ਵਿੱਚ ਵੀ ਆਪਣੇ ਕੋਲੇ ਕਿੰਨੇ ਆ ਗਏ ਪੀਸ, ਹਨਾ। ਤੁਸੀਂ ਮਿਕਸ ਕਰਕੇ ਵੀ ਲੈ ਸਕਦੇ ਹੋ। ਜੇ ਮਿਕਸ ਕਰਕੇ ਲੈਣਾ ਚਾਹੋ ਤਾਂ ਤੁਸੀਂ ਮਿਕਸ ਕਰਕੇ ਵੀ ਆਪਣੇ ਤੋਂ ਬਾਏ ਕਰ ਸਕਦੇ ਹੋ। ਆਹ ਦੇਖੋ ਜੀ, ਅਗਲਾ ਡਿਜ਼ਾਈਨ ਹੈ ਜਿਹੜਾ ਫਰੋਜੀ ਕਲਰ ਦੇ ਵਿੱਚ, ਕਿੰਨਾ ਸੋਹਣਾ ਡਿਜ਼ਾਈਨ ਹੈ। ਨੈਕਸਟ ਆ ਗਿਆ ਜੀ, ਉਹ ਜਿਹੜਾ ਆਪਾਂ ਪਹਿਲਾਂ ਦਿਖਾਇਆ ਤੁਹਾਨੂੰ ਉਸ ਦੇ ਕਲਰ ਦੇ ਵਿੱਚ ਹੀ ਆ ਗਿਆ।
ਇਸ ਦਾ ਕਲਰ ਹੈ ਜਿਹੜਾ ਉਹ ਅਲੱਗ ਤੋਂ ਹੈਗਾ ਜੀ। ਨੈਕਸਟ ਆਪਣੇ ਕੋਲੇ ਆ ਦੇਖੋ, ਆ ਹੈਗਾ ਜਿਹੜਾ ਅਗਲਾ ਕਲਰ ਆ ਗਿਆ ਪਿੰਕ, ਪਿੰਕ ਤੇ ਆਫ ਵਾਈਟ ਆ ਗਿਆ ਜੀ। ਨੈਕਸਟ ਕਲਰ ਹੈਗਾ ਜਿਹੜਾ ਉਹ ਆਪਣੇ ਕੋਲੇ ਆ ਗਿਆ ਜੀ ਬਲੂ ਕਲਰ। ਬਲੂ ਵੀ ਹੈ ਜੀ ਇਸ ਦੇ ਵਿੱਚ, ਬਲੈਕ ਵੀ ਹੈਗਾ ਤੇ ਇਸ ਦੇ ਵਿੱਚ ਮਹਿਰੂਨ ਕਲਰ ਵੀ ਹੈਗਾ ਗਾ। ਇਹ ਆਪਣੇ ਕੋਲੇ ਆਪਾਂ ਨੇ ਖੋਲ੍ਹੇ ਆ ਜੀ ਅੱਜ ਕੁਛ ਕੁ ਜਿਹੜੇ ਕੱਟ ਪੀਸ ਨੇ ਉਹ ਖੋਲ੍ਹੇ ਨੇਗੇ। ਜਿਨ੍ਹਾਂ ਨੇ ਆਪਣੇ ਤੋਂ ਲੈਣੇ ਹੈਗੇ ਨੇ ਵੇਚਣ ਵਾਸਤੇ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਜਿਨ੍ਹਾਂ ਨੇ ਆਪਣੇ ਲਈ ਘਰੇ ਸੂਟ ਬਣਵਾ ਕੇ ਪਾਉਣੇ ਨੇ ਤੇ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ। ਤੁਹਾਨੂੰ 5 ਮੀਟਰ ਸੂਟ ਹੈਗਾ ਜਿਹੜਾ ਉਹ ਆਪਣੇ ਕੋਲੋਂ ਮਿਲੂਗਾ ਕੱਟ ਪੀਸ ਦੇ ਵਿੱਚ ਜੀ। 5 ਮੀਟਰ ਪੂਰਾ ਕੱਟ ਮਿਲੂਗਾ, ਮਿਲੂਗਾ ਪੀਸਿਸ ਦੇ ਵਿੱਚ ਤੇ ਪ੍ਰਾਈਜ਼ ਰਹੂਗਾ 460 ਰੁਪਏ ਦਾ ਸੂਟ। ਮਿਲਦੇ ਆ ਜੀ ਨੈਕਸਟ ਵੀਡੀਓ 'ਚ, ਧੰਨਵਾਦ।